ਤਾਂ ਹੁਣ ਜ਼ਿਕਰ ਕਰਾਂਗੇ ਚੰਦਨ ਦੇ ਦਰਖਤ ਦਾ। ਜੀ ਹਾਂ, ਅਸੀਂ ਲਗਾਤਾਰ ਇਹ ਸੁਣਦੇ ਆ ਰਹੇ ਹਾਂ ਕਿ ਚੰਦਨ ਦਾ ਦਰਖਤ ਹੈ ਜਿਹੜਾ ਦੱਖਣੀ ਭਾਰਤ ਦੇ ਵਿੱਚ ਉਗਾਇਆ ਜਾਂਦਾ, ਪਰ ਇੱਕ ਕਿਸਾਨ ਦੇ ਵੱਲੋਂ ਮਹਿਜ਼ 8 ਸਾਲ ਪਹਿਲਾਂ ਆਪਣੀ 2 ਕਨਾਲ ਜ਼ਮੀਨ ਦੇ ਵਿੱਚ 200 ਬੂਟੇ ਨੇ ਜਿਹੜੇ ਚੰਦਨ ਦੇ ਉਗਾਏ ਜਾਂਦੇ ਨੇ। ਹਾਲਾਂਕਿ ਗਨੀਮਤ ਰਹੀ ਹੈ ਕਿ ਇਹਨਾਂ ਬੂਟਿਆਂ ਦੇ ਵਿੱਚੋਂ ਸਿਰਫ 40 ਬੂਟੇ ਹੀ ਅੱਗੇ ਵਧੇ ਨੇ, ਪਰ ਤੁਹਾਨੂੰ ਦੱਸ ਦਈਏ ਕਿ 4 ਮਹੀਨੇ ਪਹਿਲਾਂ ਇਸ ਕਿਸਾਨ ਦੀ ਮੌਤ ਹੈ ਜਿਹੜੀ ਇੱਕ ਸੜਕੀ ਹਾਦਸੇ ਦੇ ਵਿੱਚ ਹੋ ਜਾਂਦੀ ਹੈ, ਦੁਰਘਟਨਾ ਦੇ ਵਿੱਚ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਚੰਦਨ ਦੇ ਬੂਟਿਆਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਸਦੇ ਪੁੱਤਰ ਦੇ ਵੱਲੋਂ ਲਈ ਗਈ ਹੈ, ਜਿਸ ਦੀ ਉਮਰ ਮਹਿਜ਼ 20 ਸਾਲ ਦੇ ਤਕਰੀਬਨ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਉਸਨੇ ਕਿਸ ਤਰੀਕੇ ਦੇ ਨਾਲ ਇਹਨਾਂ ਬੂਟਿਆਂ ਨੂੰ ਸੰਭਾਲਿਆ ਤੇ ਉਸ ਨੌਜਵਾਨ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਲੱਕੜ ਹੈ 10 ਲੱਖ ਰੁਪਏ ਦੀ ਵਿਕ ਸਕਦੀ ਹੈ। ਤਾਂ ਆਓ ਤੁਹਾਨੂੰ ਵੀ ਜਾਣਕਾਰੀ ਜ਼ਰੂਰ ਦਿੰਦੇ ਹਾਂ ਕਿ ਆਖਿਰਕਾਰ ਉਸ ਨੌਜਵਾਨ ਨੇ ਜਾਣਕਾਰੀ ਕਿੱਥੋਂ ਇਕੱਠੀ ਕੀਤੀ, ਕਿਵੇਂ ਉਸਦੇ ਦਿਲ ਦੇ ਵਿੱਚ ਇਹ ਸਾਰਾ ਕੁਝ ਆਇਆ ਕਿ ਉਸਨੇ ਚੰਦਨ ਦੀ ਲੱਕੜੀ ਵੇਚਣ ਦਾ ਜਿਹੜਾ ਪਲਾਨ ਬਣਾ ਲਿਆ।
ਜੀ, ਮੇਰਾ ਨਾਮ ਅਵਨੀਤ ਸਿੰਘ ਹੈ ਤੇ ਇਹ ਚੰਦਨ ਦੀ ਖੇਤੀ ਜੋ ਹੈ 2017 'ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ। ਅਸੀਂ ਪਿੰਡ ਖੋਖਰ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇੱਥੇ 2017 ਸੰਨ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ, 200 ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ, ਪਰ ਸਾਨੂੰ ਇੰਨੀ ਨੌਲੇਜ ਨਹੀਂ ਸੀ ਹੈਗੀ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਫਿਰ 30-40 ਬੂਟੇ ਹੀ ਬਚੇ ਸੀਗੇ। ਉਹ ਬਾਅਦ ਦੇ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬਾਅਦ 'ਚੋਂ ਜਾਣਕਾਰੀ ਲਈ ਸੀਗੀ ਕਿਵੇਂ ਇਹਨਾਂ ਨੂੰ ਮਤਲਬ ਕਿ ਸਾਂਭ ਸੰਭਾਲ ਹੁੰਦੀ ਹੈ ਇਹਨਾਂ ਦੀ ਤੇ ਕਿਵੇਂ ਇਹ ਵੱਧਦੇ ਨੇ। ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ 30-40 ਬੂਟੇ ਉਦੋਂ ਦੇ ਚੱਲੇ ਆ ਰਹੇ ਨੇ। ਇਸ ਟਾਈਮ ਇਹ ਬੂਟਿਆਂ ਦੀ ਉਮਰ ਜੋ ਹੈ 8 ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ 15 ਤੋਂ 20 ਸਾਲ ਦੀ ਉਮਰ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ। ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ, ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ। ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਡਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵਾਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ।
ਕੀ ਕਾਰਨ ਹੈ?
ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ?
ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ। ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ। ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ, ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ। ਇੱਥੇ ਸੱਪ ਬਹੁਤ ਨਾ ਦੀ ਮਾਤਰਾ 'ਚ ਹੀ ਆਉਂਦੇ ਨੇ ਇਹਨਾਂ ਸੱਪਾਂ ਦੇ।
ਤੇ ਅਵਨੀਤ, ਇਹਦੇ ਵਿੱਚ ਕੀ ਡਿਫਰੈਂਸ ਹੈਗਾ ਲਾਲ ਤੇ ਚੰਦਨ, ਜਿਹੜੀ ਵਾਈਟ ਚੰਦਨ ਆ, ਇਹਦੇ ਵਿੱਚ ਮੁਨਾਫੇ ਦੇ ਵਿੱਚ, ਵਿਕਣ ਦੇ ਵਿੱਚ ਵੀ ਜਿਹੜੀ ਇਹਦੀ ਕੋਈ ਮੁਨਾਫਾ ਹੈਗਾ?
ਕੋਈ ਵਿਕਣ 'ਚ ਹਾਂ,
ਹਾਂਜੀ, ਲਾਲ ਚੰਦਨ ਜੋ ਹੈ ਉਹਦਾ ਰੇਟ ਵਾਈਟ ਸਫੇਦ ਚੰਦਨ ਨਾਲੋਂ ਥੋੜ੍ਹਾ ਜਿਹਾ ਘੱਟ ਹੈ, ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਸਲਾ ਨਹੀਂ ਹੈ, 2-3 ਹਜ਼ਾਰ ਦਾ ਫਰਕ ਹੈ। ਜਿੱਦਾਂ ਹੁਣ ਲਾਲ ਜੋ ਸਫੇਦ ਚੰਦਨ ਹੈ ਇਸ ਦਾ ਰੇਟ 10 ਤੋਂ 35 ਹਜ਼ਾਰ ਰੁਪਏ ਕਿੱਲੋ ਦੇ ਹਿਸਾਬ ਨਾਲ ਹੈ। ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤਾਂ ਇੱਕ ਬੂਟਾ ਤੁਹਾਨੂੰ 10 ਤੋਂ 15 ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ, ਉਹ ਵੀ ਘੱਟ ਤੋਂ ਘੱਟ ਇਨਵੈਸਟਮੈਂਟ 'ਚ।
ਇਹਦੀ ਖੁਰਾਕ ਕੀ ਹੈਗੀ ਹੈ?
ਇਹਦੀ ਖੁਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ। ਖੁਰਾਕ ਬੂਟਾ ਜੋ ਹੈ ਆਪਣੀ ਤਿਆਰ ਖੁਦ ਨਹੀਂ ਕਰ ਸਕਦਾ। ਇਸ ਦੇ ਲਾਗੇ ਤੁਹਾਨੂੰ ਕੋਈ ਹੋਸਟ ਪਲਾਂਟ ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖੁਰਾਕ ਲੈ ਸਕੇ। ਹੋਸਟ ਪਲਾਂਟ ਜਿਵੇਂ ਕਿ ਨਿੰਬੂ ਆ ਗਿਆ, ਆਮਲਾ, ਕੋਈ ਇੱਦਾਂ ਨੋਰਮਲ ਫਰੂਟ ਵਾਲੇ ਪੌਦੇ, ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ, ਜਿਸ ਤੋਂ ਇਹ ਆਪਣੀ ਖੁਰਾਕ ਲੈਂਦੇ ਨੇ।
ਜਿਹੜੇ ਹੋਰ ਕਿਸਾਨ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਖੇਤੀ ਨੂੰ ਲੈ ਕੇ?
ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਕਿ ਆਪਣੀ ਖੇਤੀ ਦੇ ਜੋ ਢੰਗ ਨੇ ਉਹ ਬਦਲਣੇ ਚਾਹੀਦੇ ਨੇ। ਜ਼ਮਾਨਾ ਬਦਲ ਰਿਹਾ ਹੈ, ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਢੰਗ ਹੁਣ ਬਦਲਣੇ ਚਾਹੀਦੇ ਨੇ, ਕਿਉਂਕਿ ਕਣਕ ਝੋਨੇ ਦੀ ਖੇਤੀ 'ਚ ਇੰਨਾ ਮੁਨਾਫਾ ਰਿਹਾ ਨਹੀਂ ਹੈ। ਜੇ ਹੁਣ ਮੁਨਾਫਾ ਚਾਹੀਦਾ ਹੈ, ਕਿਸਾਨ ਅੱਗੇ ਵਧਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਢੰਗ ਬਦਲ ਕੇ ਹੁਣ ਵੱਖੋ ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ।
ਧੰਨਵਾਦ।